ਦੇਖੋ ਜਲਦੀ ਤੇ ਆ ਦੇਖੋ ਜੀ ਦਿਨ ਬੁੱਧਵਾਰ 11 April 2025 ਆ ਸਾਡੀ ਜ਼ਮੀਨ ਹੈ ਜੀ ਇਹ ਜ਼ਮੀਨ ਦੇ ਵਿੱਚ ਸਾਡੀ ਜ਼ਮੀਨ ਚ ਸਟੇ ਹੋਈ ہوئی ਹੈ 7-8 ਮਹੀਨੇ ਹੋ ਗਏ ਆ ਦੇਖੋ ਜ਼ਮੀਨ 'ਚ ਕਬਜ਼ਾ ਕਰ ਰਹੇ ਆ ਸਵੇਰ ਦੇ ਸੀ ਡੀਐਸਪੀ ਸਾਹਿਬ ਨੂੰ ਐਸਐਚਓ ਸਾਹਿਬ ਨੂੰ ਬੜੇ ਫੋਨ ਕਰ ਲਏ ਤੇ ਕੋਈ ਵੀ ਹਟਾ ਹੈ ਸ਼ਾਸਨ ਕੁਝ ਨਹੀਂ ਕਰ ਰਿਹਾ ਪਹੁੰਚਣੀ ਸੀ ਪੁਲਿਸ ਕੋਈ ਮਦਦ ਨਹੀਂ ਕਰ ਰਹੀ ਆ ਦੇਖੋ ਅਸਲਾ ਇਹਨਾਂ ਦੇ ਕੋਲ ਹੈ ਠੀਕ ਹੈ ਜੀ ਡੀਐਸਪੀ ਸਾਹਿਬ ਨੂੰ ਮੈਂ ਫੋਨ ਕਰ ਲੇ ਗਵਰਨਰ ਨੂੰ ਫੋਨ ਕਰ ਲੇ ਇੱਥੇ ਕੋਈ ਬੰਦਾ ਇਹ ਉਹ ਨਹੀਂ ਕਰ ਰਿਹਾ ਪੁਲਿਸ ਇੱਥੇ ਆ ਨਹੀਂ ਰਹੀ ਆ ਦੇਖੋ ਗੱਡੀਆਂ ਗੱਡੀਆਂ ਖੜੀਆਂ ਐ ਇਹ ਆ ਦੇਖੋ ਸਾਡੇ ਨਾਲ ੱਟਕਾ ਹੋ ਰਿਹਾ ਏ ਜਮੀਨ ਤੇ ਸਟੇ ਹੋਈ ਵੀ ਐ ਇਹ ਜਮੀਨ ਹੈ ਪਿੰਡ ਪਸੰਤਪੁਰਾ ਜ਼ਿਲ੍ਹਾ ਪਟਿਆਲੇ ਚ ਪੈਂਦੀ ਐ ਰਾਜਪੁਰਾ ਡੀਐਸਪੀ ਸਾਹਿਬ ਬੈਠਦੇ ਆ ਉਹਨਾਂ ਨੂੰ ਸਵੇਰ ਦੇ ਕਾਫੀ ਫੋਨ ਕਰ ਲਏ ਉਹ ਨਹੀਂ ਆਤਾ ਕਹਿੰਦਾ ਨਹੀਂ ਸੀ ਬੰਦਾ ਭੇਜਦੇ ਕੋਈ ਬੰਦਾ ਨਹੀਂ ਭੇਜਦੇ ਕੋਈ ਕੁਛ ਨਹੀਂ ਕਰਦੇ ਇਹ ਸਾਡੇ ਨਾਲ ੱੱਕਾ ਹੋ ਰਿਹਾ ਹੈ ਆ ਦੇਖੋ ਯਾਰ ਦਿਨ ਬੁੱਧਵਾਰ 2025 ਸਾਡੀ ਜ਼ਮੀਨ ਵਿੱਚ ਕਬਜ਼ਾ ਹੋ ਰਿਹਾ ਹੈ ਸਵੇਰ ਦਾ ਮੈਂ ਫੋਨ ਕਰ ਰਿਹਾ ਹਾਂ ਜੀ ਡੀਐਸਪੀ ਸਾਹਿਬ ਨੂੰ ਚਮਕੀ ਇੰਚਾਰਜ ਨੂੰ ਐਚਐਓ ਸਾਹਿਬ ਨੂੰ ਕੋਈ ਪਹੁੰਚ ਨਹੀਂ ਲਿਆ ਉਥੇ ਜੀ ਸਾਡੀ ਮਾਨ ਜੋਬ ਅਦਾਲਤ ਨੇ ਸਾਨੂੰ ਸਟੇ ਦਿੱਤੀ ਵੀ ਹੈ ਜੀ ਮੈਂ ਸਟੇ ਦੀਆਂ ਕਾਪੀਆਂ ਵੀ ਭੇਜ ਚੁੱਕਿਆ ਇਹਨਾਂ ਨੂੰ ਬਰਸਤ ਤੇ ਇਹ ਅਨਿਸ਼ਚੈ ਹੀ ਹੈ ਨਿਸ਼ਚੈ ਨੂੰ ਮੰਨ ਨੂੰ ਪਿਆਰ ਨਹੀਂ ਤੇ ਇਹ ਸਾਡੀ ਕੋਈ ਮਦਦ ਨਹੀਂ ਕਰ ਰਹੇ ਉਥਾ 40 50 ਗੁੰਡੇ ਬੜੇ ਵੇ ਆਂ ਜ਼ਮੀਨ ਦੇ ਵਿੱਚ 15 20 ਗੱਡੀਆਂ ਆ ਮੈਂ ਵੀਡੀਓ ਵੀ ਬਣਾਈਆਂ ਲੀਆਂ ਇਹ ਵੀਡੀਓ ਬਣਾ ਬਣਾ ਕੇ ਭੇਜ ਲਈਆਂ ਮੈਂ ਡੀਐਸਪੀ ਸਾਹਿਬ ਨੂੰ ਵੀ ਕਾਫ ਕੋਈ ਕਾਰਵਾਈ ਨਹੀਂ ਕਰ ਰਹੇ ਨਾ ਕੋਈ ਮੁਲਾਜ਼ਮ ਭੇਜਦੇ ਤੇ ਨਾ ਇਹਨੂੰ ਕੋਈ ਰੋਕ ਰਹੇ ਸਾਡੇ ਨਾਲ ਇਹ ਬਹੁਤ ਤਕਾ ਹੋ ਰਿਹਾ ਹੈ ਇਹ ਜਮੀਨ ਸਾੜੀ ਪਿੰਡ ਅਸੰਤਪਰਾ ਜ਼ਿਲ੍ਹਾ ਪਟਿਆਲੇ ਵਿੱਚ ਪੈਂਦੀ ਹੈ ਸਾਨੂੰ ਐਲ ایس ਪੀ ਸਾਹਿਬ ਰਾਜਪੁਰਾ ਪੈਨੇ ਬੜੇ ਉਹਨਾਂ ਨੂੰ ਮੈਂ ਫੋਨ ਕਰ ਲਿਆ ਮੇਰੇ ਘਟੋ ਘਾਟ 7 8 ਫੋਨ ਮੈਂ ਕਰ ਚੁੱਕਿਆ ਉਹਨੂੰ ਸਵੇਰ ਦਾ ਪਰ ਕੋਈ ਵੀ ਸਾਡੀ ਸੁਣਵਾਈ ਨਹੀਂ ਕੋਈ ਸਾਡੇ ਨਾਲ ਬਹੁਤ ਤਕਾ ਹੋ ਰਿਹਾ ਹੈ ਅੱਜ ਦੇ ਵੀ ਰਿੰਗ ਆ ਜੀ ਅ 10 ਚਲੀ ਹੋਇਆ ਜਮੀਨ ਸਾਰੀ ਸਟੇ ਤੇ ਆ ਤੇ ਫਿਰ ਵੀ ਆਲੇ ਲੋਕ ਅਪਦਾ ਲੈਣ ਆਏ ਹੋਇਆ ਕਾਨੂੰਨੀ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਬੁਰਾ ਹਾਲ ਹੈ ਜੀ